ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਪ੍ਰਸਿੱਧ ਕਵੀ ਹੈ ਨੰਦ ਲਾਲ ਨੂਰਪੁਰੀ। ਤਾਂ ਨੰਦ ਲਾਲ ਨੂਰਪੁਰੀ ਬਾਰੇ ਸੰਖੇਪ ਜਿਹੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਨੂਰਪੁਰੀ ਦਾ ਜਨਮ ਪਿੰਡ ਨੂਰਪੁਰ, ਜ਼ਿਲ੍ਹਾ ਲਾਇਲਪੁਰ, ਅੱਜ ਕੱਲ੍ਹ ਪਾਕਿਸਤਾਨ ਵਿੱਚ 1906 ਈਸਵੀ ਨੂੰ ਹੋਇਆ। ਆਪ ਨੇ ਆਪਣਾ ਬਹੁਤਾ ਸਮਾਂ ਜਲੰਧਰ ਸ਼ਹਿਰ ਵਿੱਚ ਬਿਤਾਇਆ। ਆਪ ਨੇ ਬਹੁਤ ਸਾਰਾ ਲੋਕ ਕਾਵਿ ਰਚਿਆ ਅਤੇ ਆਪ ਦੇ ਬਹੁਤ ਸਾਰੇ ਗੀਤ ਰਿਕਾਰਡ ਹੋਏ। ਆਪ ਨੇ ਮੈਂ ਵਤਨ ਦਾ ਸ਼ਹੀਦ ਹਾਂ ਗੀਤ ਸਰਦਾਰ ਭਗਤ ਸਿੰਘ ਦੀ ਸ਼ਹੀਦੀ ਬਾਰੇ ਲਿਖਿਆ, ਜੋ ਬਹੁਤ ਮਸ਼ਹੂਰ ਹੋਇਆ। ਆਪ ਦੇ ਪੰਜਾਬ ਬੋਲਿਆ, ਆਖਰੀ ਸੁਗਾਤ, ਸੁਗਾਤ ਅਤੇ ਨੂਰਪੁਰੀ ਦੇ ਗੀਤ ਆਦਿ ਗੀਤਾਂ ਅਤੇ ਕਵਿਤਾਵਾਂ ਦੇ ਸੰਗ੍ਰਹਿ ਪ੍ਰਕਾਸ਼ਿਤ ਹੋਏ। ਉਹ ਇੱਕ ਫੱਕਰ ਕਵੀ ਸੀ। ਉਹਨਾਂ ਦੇ ਜਿਹੜੇ ਬਹੁਤ ਜ਼ਿਆਦਾ ਮਸ਼ਹੂਰ ਗੀਤ ਨੇ ਉਹ ਹੈ ਇੱਥੋਂ ਉੱਡ ਜਾ ਭੋਲਿਆ ਪੰਛੀਆ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਕਾਹਨੂੰ ਵੇ ਪਿੱਪਲਾ ਖੜ ਖੜ ਲਾਈ ਆ। ਤਾਂ ਇਹ ਸੰਖੇਪ ਜਾਣਕਾਰੀ ਸੀ ਨੰਦ ਲਾਲ ਨੂਰਪੁਰੀ ਬਾਰੇ। ਉਹਨੂੰ ਸਟੇਜੀ ਕਵੀ ਵੀ ਕਿਹਾ ਜਾਂਦਾ ਹੈ ਕਿਉਂਕਿ ਉਸਨੇ ਸਟੇਜ 'ਤੇ ਗੀਤ ਹੈ ਜਿਹੜੇ ਉਹ ਗਾਏ ਵੀ, ਅਤੇ ਇਹ ਗੀਤ ਇੰਨੇ ਪ੍ਰਸਿੱਧ ਹੋਏ ਕਿ ਕਾਫੀ ਸਮਾਂ ਪਹਿਲਾਂ ਵਿਆਹਾਂ ਸ਼ਾਦੀਆਂ ਦੇ ਮੌਕੇ ਰਿਕਾਰਡ ਹੈ ਜਿਹੜੇ ਉਹ ਘਰਾਂ ਦੇ ਵਿੱਚ ਆਮ ਵੱਜਦੇ ਸੀ। ਤਾਂ ਇਹਨਾਂ ਬਾਰੇ ਆਮ ਪੁੱਛੇ ਜਾਣ ਵਾਲੇ ਜਿਹੜੇ ਪ੍ਰਸ਼ਨ ਨੇ ਉਹ ਨੰਦ ਲਾਲ ਨੂਰਪੁਰੀ ਦਾ ਪਿੰਡ, ਕਿੱਥੇ ਜਨਮ ਹੋਇਆ, ਕਦੋਂ ਹੋਇਆ ਅਤੇ ਇਹਨਾਂ ਨੇ ਕੀ ਰਚਿਆ। ਜ਼ਿਆਦਾ ਇਹਨਾਂ ਨੇ ਜਿਵੇਂ ਗੀਤ ਹੈ ਜਿਹੜੇ, ਕਵਿਤਾਵਾਂ ਉਹ ਰਚੀਆਂ, ਜ਼ਿਆਦਾ ਲੋਕ ਕਾਵਿ, ਲੋਕ ਕਾਵਿ ਦੇ ਤੌਰ 'ਤੇ ਇਹਨਾਂ ਨੂੰ ਬਹੁਤੀ ਪ੍ਰਸਿੱਧੀ ਹੋਈ। ਅਤੇ ਇਹਨਾਂ ਦੇ ਪ੍ਰਸਿੱਧ ਜਿਹੜੇ ਕਿਹੜੇ ਕਿਹੜੇ ਗੀਤ ਨੇ ਉਹਨਾਂ ਨੂੰ ਵੀ ਪੁੱਛਿਆ ਜਾ ਸਕਦਾ ਕਿ ਕਿਹੜੇ ਗੀਤ ਹੈ ਜਿਹੜੇ ਉਹਨਾਂ ਦੇ ਜ਼ਿਆਦਾ ਪ੍ਰਸਿੱਧ ਹੋਏ। ਆਮ ਤੌਰ 'ਤੇ ਇਹਨਾਂ ਨੇ ਸ਼ਹੀਦ ਭਗਤ ਸਿੰਘ ਬਾਰੇ ਜਾਂ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨਾਲ ਸੰਬੰਧਿਤ ਗੀਤ ਗਾਏ, ਜਿਹੜੇ ਅੱਜ ਤੱਕ ਵੀ ਸੁਣੇ ਜਾਂਦੇ ਹੈ ਅਤੇ ਲੰਮਾ ਸਮਾਂ ਤੱਕ ਉਹ ਰੇਡੀਓ 'ਤੇ ਵੀ ਵੱਜਦੇ ਰਹੇ। Thank you.